ਯਾਦਾ ਬਦਲਾਵ ਦਿਓ ਚਿੱਟੇ ਦਾ ਹਫੀਮ ਆ ਚਿੱਟੇ ਦਾ ਪੀਕੇ ਦਾ ਕੈਪਸੂਲਾਂ ਦਾ ਬਦਲਾਵ ਹੈ ਹਫੀਮ ਤੇ ਪੋਸਤ ਕੋਈ ਰਾਜੀ ਰਵੇਗਾ ਉਸੇ ਰਾਜੇ ਵੜਿੰਗ ਨੇ ਤੁਰੰਤ ਹਨ ਇਲੈਕਸ਼ਨ ਦੇ ਵਿੱਚ ਇੱਕ ਸਟੇਟਮੈਂਟ ਦਿੱਤੀ ਹੈ ਇੱਕ ਨਵਾਂ ਬਦਲਾਵ ਪੇਸ਼ ਕੀਤਾ ਹੈ ਆਪ ਦੀ ਪਾਰਟੀ ਦਾ ਅਜੰਡਾ ਰੱਖਿਆ ਹੈ 2027 ਦੇ ਲੈ ਕੇ ਕਹਿੰਦੇ ਜਿਹੜੇ ਨੌਜਵਾਨਾਂ ਨੂੰ ਨਸ਼ੇ ਤੋਂ ਹਟਾਉਣਾ ਤਾਂ ਸਾਡਾ ਬਦਲਵਾ ਨਸ਼ਾ ਆਪਣਾਉਣ ਉਹ ਉਹ ਕਹਿੰਦੇ ਕਿ ਜਿਹੜੇ ਨੌਜਵਾਨ ਚਿਟਾ ਪੀਦੇ ਆ ਟੀਕੇ ਲਾਉਦੇ ਆ ਕੈਪਸੂਲ ਖਾਂਦੇ ਆ ਉਹਨਾਂ ਲਈ ਸਾਡੇ ਲਈ ਨਵਾਂ ਬਦਲਾਅ ਮਾਡਲ ਆ ਨਸ਼ੇ ਦਾ ਕਿ ਉਹਨਾਂ ਨੂੰ ਅਸੀਂ ਫੇਰ ਭੁੱਕੀ ਤੇ ਲਾ ਲਾਂਗੇ ਤੇ ਨਾਲ ਕਹਿੰਦਾ ਕੋਈ ਰਾਜ਼ੀ ਰਵੇ ਤੇ ਗੁੱਸੇ ਇਹ ਸਾਡਾ ਏਜੰਡਾ ਹੈ ਰਾਜਾ ਵੜਿੰਗ ਦੀ ਛੋਟਾ ਇਹੀ ਏਜੰਡਾ ਹੈ ਕਿ ਜਿਹੜੇ ਨੌਜਵਾਨ ਨਸ਼ੇ ਕਰਦੇ ਆ ਉਹ ਨਸ਼ਈ ਹੋ ਰਹਿਣ ਹਟਰਨਾ ਨਸ਼ੇ ਤੋਂ ਤੁਸੀਂ ਇੱਕ ਨਵਾਂ ਕਾਰੋਬਾਰ ਚਾਲੂ ਕਰਨਾ ਚਾਹੁੰਦੇ ਆ ਅਸੀਂ ਨੌਜਵਾਨਾਂ ਨੂੰ ਸਹੀ ਰਸਤੇ ਤੇ ਲੈ ਕੇ ਆਉਣਾ ਹੈ ਦਵਾਈਆਂ ਨਾਲ ਠੀਕ ਕਰਨਾ ਹੈ ਸਮਝਾ ਕੇ ਠੀਕ ਕਰਨਾ ਹੈ ਪਰ ਤੁਸੀਂ ਚਾਹਦੇ ਹੋ ਉਹ ਇਹ ਨਸ਼ਾ ਬੰਦ ਕਰਨ ਤੇ ਦੂਜੇ ਤੇ ਲੱਗ ਜਾਂਦੇ ਬੜੀ ਅਫਸੋਸ ਦੀ ਗੱਲ ਹੈ ਕਿ ਕਾਂਗਰਸ ਪਾਰਟੀ ਦੀ ਇੰਨੀ ਵੀ ਸੋਚ ਹੋ ਗਈ ਹੈ ਕਿ ਉਹ ਨਸ਼ੇਈ ਬਣਾਉਣਾ ਚਾਹਦੀ ਹੈ ਉਹ ਨਸ਼ੇ ਤੋਂ ਹਟਾਉਣਾ ਨਹੀਂ ਚਾਹਦੀ ਉਹਨਾਂ ਨੂੰ ਨਸ਼ੇਈ ਹੋ ਰੱਖਣਾ ਚਾਹਦੀਆਂ ਨੌਜਵਾਨਾਂ ਨੂੰ ਸੋ ਇਹ ਜਿਹੜੀ ਸੋਚ ਹੈ ਪੰਜਾਬ ਦੇ ਨੌਜਵਾਨਾਂ ਦੇ ਪ੍ਰਤੀ ਉਹਨਾਂ ਨੂੰ ਅੱਗੇ ਵੀ ਨਸ਼ਈ ਬਣਾਉਂਦੇ ਨਸ਼ਾ ਕਰਦੇ ਹੋਰ ਬढ़ावा ਦੇਣ ਦੀ ਤੋਂ ਇਸ ਦੀ ਅਸੀਂ ਸਖਤ ਸ਼ਬਦਾਂ ਦੇ ਵਿੱਚ ਨਖੇਦੀ ਕਰਦੇ ਤੇ ਨਾਲ ਸੁਖਿੰਦਰ ਰੰਧਾਵਾ ਜੀ ਵੀ ਬੈਠੇ ਸੀ ਅੰਮ੍ਰਿਤਧਾਰੀ ਸਿੱਖ ਨੇ ਕਿ ਉਹ ਇਸ ਸਟੇਟਮੈਂਟ ਨਾਲ ਸਹਿਮਤ ਨੇ ਕਿ ਨੌਜਵਾਨਾਂ ਨੂੰ ਨਸ਼ੇ ਦਾ ਬਦਲ ਨਸ਼ਾਈ ਹੀ ਰਹਿਣਾ ਚਾਹੀਦਾ ਸੋ ਇਸ ਚੀਜ਼ ਦਾ ਜਵਾਬ ਦਵੇ ਕਾਂਗਰਸ ਪਾਰਟੀ ਦੇ ਦਿੰਨੇ ਤਾਵਾ ਕਿ ਕੀ ਤੁਸੀਂ 2027 ਦੀ ਇਲੈਕਸ਼ਨ ਇਸ ਏਜੰਡੇ ਨਾਲ ਲੜੋਗੇ ਕਿ ਨੌਜਵਾਨ ਜਿਹੜੇ ਚਿੱਟਾ ਜਾਂ ਬਾਕੀ ਨਸ਼ਾ ਕਰਦੇ ਆ ਉਹਨਾਂ ਨੂੰ ਬਦਲਮਲ ਜਸ਼ਾ ਅਸੀਂ ਫੀਮ ਭੁਖੀ ਦੇ ਤੌਰ ਤੇ ਦਵਾਂਗੇ ਤੇ ਇਹਦਾ ਪ੍ਰਚਾਰ ਤੇ ਪ੍ਰਸਾਰ ਕਰਾਂਗੇ ਪੰਜਾਬ ਦੇ ਵਿੱਚ ਇਹ ਹਰਗिज ਬਰਦਾਸ਼ਤਯੋ ਨਹੀਂ